ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ, ਹਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕਮੈਂਟਾਂ ਦੇ ਨਾਮ ਬੋਲਦੇ ਜਿਹੜੇ ਵੀਰ ਭੈਣ ਆਪਾਂ ਨੂੰ ਕਮੈਂਟ ਕਰਦੇ ਆ। ਪਹਿਲਾ ਕਮੈਂਟ ਸੀਗਾ ਮਨਪ੍ਰੀਤ ਕੌਰ, ਦੂਜਾ ਕਮੈਂਟ ਪੇਂਡੂ ਸਿਲਾਈ ਕਢਾਈ ਰਸੋਈ, ਤੀਜਾ ਰਘਵੀਰ ਮੋਗਾ, ਚੌਥਾ ਪਰਮਪਾਲ ਕੌਰ ਆਈਡੀ ਦਾ ਨਾਮ, ਤੇ ਪੰਜਵਾਂ ਹੈਗਾ ਅੰਬਰ ਢੀਂਡਸਾ ਕੈਨੇਡਾ ਤੋਂ, ਕਰਮਜੀਤ ਕੌਰ ਢੀਂਡਸਾ ਨਾਭੇ ਤੋਂ ਤੇ ਰਮਨੀਤ ਕੌਰ 4176 ਆਈਡੀ ਆ। ਇਹਨਾਂ ਸਾਰੇ ਵੀਰ ਭੈਣਾਂ ਨੇ ਆਪਾਂ ਨੂੰ ਕਮੈਂਟ ਕੀਤੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀ ਵੀਡੀਓ ਸਟਾਰਟ ਕਰਦੇ ਆ। ਅੱਜ ਦੀ ਵੀਡੀਓ ਹੈਗੀ ਆ ਸਾਗ ਬਣਾਉਣਾ ਆਪਾਂ। ਗਰਮੀਆਂ ਆ ਗਈਆਂ, ਹੁਣ ਗਰਮੀਆਂ ਵਿੱਚ ਤੇ ਇੱਕੋ ਸਾਗ ਹੁੰਦਾ, ਬਹੁਤ ਹੀ ਵਧੀਆ ਤੇ ਟੇਸਟੀ ਬਣਦਾ, ਗੁਣਾਂ ਨਾਲ ਭਰਪੂਰ ਹੁੰਦਾ ਉਹ ਸਾਗ, ਉਹ ਹੈਗਾ ਚਲਾਈ ਦਾ, ਠੀਕ ਆ ਕਿ ਨਹੀਂ? ਉਹਦੇ ਵਿੱਚ ਵਿਟਾਮਿਨ ਸੀ ਹੁੰਦਾ, ਬਵਾਸੀਰ ਦੀ ਪ੍ਰੋਬਲਮ ਆ ਜਿਹੜੀ ਉਹ ਦੂਰ ਕਰਦਾ ਹੈ, ਹਨਾ, ਤੇ ਬਹੁਤ ਜ਼ਿਆਦਾ ਬਿਮਾਰੀਆਂ ਤੋਂ ਫਾਇਦੇਮੰਦ ਹੈ ਇਹ ਸਾਗ, ਆਪਾਂ ਨੂੰ ਖਾਣਾ ਚਾਹੀਦਾ। ਆਪਾਂ ਅੱਜ ਸਾਗ ਬਣਾਉਂਦੇ ਆ, ਆਜੋ ਤੁਹਾਨੂੰ ਦਿਖਾਉਂਦੇ ਆ ਕਿਵੇਂ ਬਣਾਉਂਦੇ ਸਾਗ। ਹਾਂਜੀ, ਆਪਾਂ ਚਲਾਈ ਨੂੰ ਧੋ ਲਿਆ, ਧੋ ਕੇ ਵਿੱਚੇ ਚਲਾਈ ਹੈ, ਬਾਥੂ ਆ ਤੇ ਪਾਲਕ ਆ, ਸਾਰਾ ਕੁਝ ਮਿਕਸ ਹੀ ਹੈ। ਧੋ ਕੇ ਨਾ ਬਸ ਪਾਣੀ ਜਿਹਾ ਨੁੱਚੜ ਗਿਆ। ਹੁਣ ਆਪਾਂ ਇਹਨੂੰ ਪਹਿਲਾਂ ਕੱਟਦੇ ਹਾਂ, ਕੱਟ ਕੇ ਫੇਰ ਧਰਦੇ। ਪਹਿਲਾਂ ਆਪਾਂ ਕੱਟ ਲਈਏ ਚਲਾਈ। ਇਹ ਪੱਤੇ ਪੱਤੇ ਹੀ ਤੋੜਨੇ ਆ, ਟਾਹਣੀਆਂ ਨਹੀਂ ਤੋੜਨੀਆਂ, ਪੱਤੇ ਪੱਤੇ ਹੀ ਤੋੜਨੇ। ਜਿਹੜੇ ਬਾਥੂ ਆ ਵਿੱਚ ਨਾ, ਬਾਥੂ ਵਿੱਚ ਪਾਇਆ, ਬਾਥੂ ਦੇ ਬੀਜ ਹੁੰਦੇ ਆ, ਬੀਜ ਨਹੀਂ ਪਾਉਣੇਗੇ, ਠੀਕ ਆ ਕਿ ਨਹੀਂ? ਆਪਾਂ ਪੱਤੇ ਪੱਤੇ ਹੀ ਤੋੜਨੇ ਆ। ਦੇਖੋ ਬਾਥੂ ਦੇ ਹੀ ਪੱਤੇ ਆ, ਇਹਦੇ ਵਿੱਚ ਪਾਲਕ ਦੇ ਵੀ ਇੱਦਾਂ ਪੱਤੇ ਆ, ਤੇ ਆਹ ਆਪਣਾ ਹੈਗਾ ਚਲਾਈ, ਚਲਾਈ ਦੇ ਪੱਤੇ ਆ, ਪੱਤੇ ਪੱਤੇ ਹੀ ਪਾਉਣੇ ਆ। ਆਜੋ ਹੁਣ ਪਹਿਲਾਂ ਇਹਨੂੰ ਕੱਟ ਲਈਏ ਆਪਾਂ। ਹਾਂਜੀ, ਸਾਗ ਆਪਾਂ ਸਾਰਾ ਪਰਾਤ ਦੇ ਵਿੱਚ ਚੀਰ ਲਿਆ। ਇੱਧਰ ਆਪਾਂ ਹਨਾ ਪਾਣੀ ਰਿੱਝਣਾ ਧਰਤਾ ਸੀ, ਪਾਣੀ ਰਿੱਝੀ ਜਾਂਦਾ ਤਾਂ ਆਪਾਂ ਵਿੱਚ ਇਹਦੇ ਪਾ ਦੇਣਾ। ਆਪਾਂ ਕੜਾਹੀ 'ਚ ਬਣਾਉਣਾ ਸਾਗ, ਸਾਡੇ ਪਰਿਵਾਰ ਦੇ ਅਕੋਰਡਿੰਗ ਛੋਟਾ ਜਿਹਾ ਦੋ ਜਾਣੇ ਅਸੀਂ ਖਾਣ ਵਾਲੇ ਸਾਗ। ਕਰਨ ਵੀ ਹੈ ਨਹੀਂ ਗਾ, ਤੁਹਾਨੂੰ ਪਤਾ ਹੀ ਕਰਨ ਗਿਆ ਹੋਇਆ ਏ। ਤੇ ਹੁਣ ਗਰਮੀਆਂ ਆ ਗਈਆਂ, ਗਰਮੀਆਂ ਵਿੱਚ ਸਰ੍ਹੋਂ ਤੇ ਦਾ ਤੋਰੀਏ ਦਾ ਸਾਗ ਬਿਲਕੁਲ ਵੀ ਨਹੀਂ ਹੈਗਾ। ਹੁਣ ਤਾਂ ਬਸ ਚਲਾਈ ਦਾ ਸਾਗ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ ਹੈ ਸਾਗ, ਇਹੀ ਬਣਨਾ ਹੁਣ ਤਾਂ। ਤੇ ਆਪਾਂ ਵਿੱਚ ਪਾਤਾ ਸਾਗ। ਹਾਂਜੀ, ਤੇ ਹੁਣ ਆਪਾਂ ਛੋਲਿਆਂ ਦੀ ਦਾਲ ਪਾਉਣੀ। ਛੋਲਿਆਂ ਦੀ ਦਾਲ ਭਿਉਂਤੀ ਹੋਈ ਸੀਗੀ, ਭਿੱਜੀ ਹੋਈ ਸੀ ਮੇਰੀ, ਤੇ ਇਹ ਆਪਾਂ ਵਿੱਚ ਪਾਉਣੀ, ਕਿਉਂਕਿ ਮੇਰੇ ਇੱਕ ਹੱਥ ਵਿੱਚ ਫੋਨ ਆ ਤੇ ਇੱਕ ਹੱਥ ਵਿੱਚ ਨਾ ਮੈਂ ਬਣਾਉਂਦੀ। ਹਾਂਜੀ, ਕਿਉਂਕਿ ਸਾਗ ਬਹੁਤ ਛੇਤੀ ਘੁਲ ਜਾਂਦਾ ਏ। ਆਪਾਂ ਦਾਲ ਪਹਿਲਾਂ ਤਾਂਹੀਓ ਭਿਉਂ ਕੇ ਰੱਖਤੀ ਸੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਿਰਚ ਆਪਦੇ ਅਕੋਰਡਿੰਗ ਜਿੰਨੀ ਕੁ ਤੁਸੀਂ ਪਾਉਣੀ ਆ। ਮੈਂ ਲਾਲ ਮਿਰਚ ਹੀ ਵਰਤਦੀ ਹਾਂ, ਕਿਉਂਕਿ ਜੇ ਲਾਲ ਮਿਰਚ ਹੀ ਸਾਡੇ ਘਰਦਿਆਂ ਨੂੰ ਸਵਾਦ ਲੱਗਦੀ ਆ। ਤੇ ਵਿੱਚ ਪਾਉਣਾ ਚਮਚਾ ਕੁ ਨੂਣ ਦਾ, ਅੱਧਾ ਕੁ ਹੀ ਪਾਇਆ ਮੈਂ। ਵੱਧ ਘੱਟ ਨੂਣ ਜੇ ਜ਼ਿਆਦਾ ਹੋ ਜੇ ਫਿਰ ਨਾ ਜ਼ਿਆਦਾ ਖਰਾਬ, ਤੇ ਘੱਟ ਦਾ ਤਾਂ ਇਲਾਜ ਹੈਗਾ, ਵੱਧ ਦਾ ਇਲਾਜ ਨਹੀਂ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਸਣ ਛਿੱਲ। ਹਾਂਜੀ, ਆਪਾਂ ਮੱਧਣੀ ਵਿੱਚ ਫੇਰ ਦਾਂਗੇ ਇਸ ਤਰ੍ਹਾਂ।
ਸਾਰਾ ਕੁਛ ਆਪਾਂ ਇਹਨੂੰ ਦੇਵਾਂਗੇ ਢੱਕ, ਆਪੇ ਵਿੱਚ ਹੀ ਰਿੱਝਣ ਲੱਗ ਜਾਣਾ। 2 ਗਲਾਸ ਮੈਂ ਪਾਣੀ ਦੇ ਪਾਏ ਸੀਗੇ, ਲੋੜ ਪਈ ਫੇਰ ਪਾਣੀ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, ਰਿੱਝਣ ਪੈ ਜਾਊਗਾ। ਤੇ ਪਾਉਂਦੇ ਹਾਂ ਲਸਣ ਛਿੱਲ। ਹਾਂਜੀ, ਹੁਣ ਆਪਾਂ ਇਹ 'ਚ ਲਸਣ ਅਦਰਕ ਸਾਰਾ ਕੁਛ ਪਾਉਣ ਲੱਗੇ ਆ। ਮੇਰੇ ਇੱਕ ਹੱਥ ਵਿੱਚ ਫੋਨ ਆ ਤੇ ਆਪਾਂ ਹੁਣ ਇਹਨੂੰ ਹਿਲਾਉਂਦੇ। ਹਾਂਜੀ, ਮੈਂ ਮੱਧਨੀ ਨਾਲ ਹਿਲਾਈ ਜਾਂਦੀ ਹਾਂ, ਨਾਲ ਹੀ ਸਾਗ ਨੂੰ ਘੋਟੀ ਜਾਂਦੀ ਹਾਂ। ਤੇ ਚਲੋ ਹੁਣ ਢੱਕ ਦਈਏ ਤੇ ਫੇਰ ਦੇਖਦੇ ਹਾਂ 5-7 ਮਿੰਟਾਂ ਤੱਕ। ਹਾਂਜੀ, ਸਾਗ ਆਪਣਾ ਬਿਲਕੁਲ ਘੁਲ ਚੁੱਕਿਆ, ਦਾਲ ਬਿਲਕੁਲ ਰਿੱਝ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹੁਣ ਇਹਦੇ ਵਿੱਚ ਪਾਉਂਦੇ ਹਾਂ ਆਲਣ। ਹਾਂਜੀ, ਆਪਾਂ ਮੱਕੀ ਦਾ ਆਲਣ ਪਾਵਾਂਗੇ। ਇਹ ਆਲਣ ਪਾ ਕੇ ਆਪਾਂ ਥੋੜ੍ਹਾ ਜਿਹਾ ਇਕੱਠਾ ਹੀ ਪਾ ਕੇ ਘੋਟਦੀ ਹਾਂ, ਕਿਉਂਕਿ ਇੱਕ ਹੱਥ 'ਚ ਮੇਰੇ ਫੋਨ ਆ ਤੇ ਇੱਕ ਹੱਥ ਨਾਲ ਮੈਂ ਘੋਟਦੀ ਹਾਂ। ਫੋਨ ਬੰਦ ਕਰਕੇ ਮੈਨੂੰ ਘੋਟਣਾ ਪੈਣਾ। ਹਾਂਜੀ, ਇੱਧਰ ਆਪਾਂ ਆਲਣ ਪਾ ਕੇ ਸਾਗ ਨੂੰ ਘੋਟਦਾ ਤੇ ਹੁਣ ਆਪਾਂ ਹਨਾ ਇਹਨੂੰ ਕੱਢ ਦਾਂਗੇ। ਮੇਰੇ ਇੱਕ ਹੱਥ 'ਚ ਫੋਨ ਆ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਆਲਣ ਆ ਜਿਹੜਾ ਉਹ ਰਿੱਝ ਸਕੇ। ਫੋਨ ਬੰਦ। ਹਾਂਜੀ, ਮੈਨੂੰ ਬਸ ਪਾਣੀ ਪਾਤਾ, ਸਵਾਰ ਕੇ ਰਿੱਝ ਜੇ ਆਲਣ ਆਪਣਾ, ਕੱਚਾ ਨਾ ਰਵੇ ਹਨਾ। ਤੇ ਸਵਾਰ ਕੇ, ਹਾਏ, ਇੱਕ ਹੱਥ ਨੂੰ ਕੰਮ ਕਰਨਾ ਬਹੁਤ ਔਖਾ। ਤੇ ਆਪਾਂ ਵਿੱਚ ਪਾ ਦਿੰਦੇ ਥੋੜ੍ਹੀ ਜਿਹੀ, ਹੁਣ ਪਾਵਾਂਗੇ ਮੇਥੀ। ਮੇਥੀ ਨਾਲ ਵਧੀਆ ਸਮੈਲ ਆਊਗੀ ਤੇ ਇਹਨੂੰ ਫਿਰ ਰਿੱਝਣ ਧਰ ਦਿੰਦੇ ਆ। ਤੇ ਇੱਧਰਲੇ ਪਾਸੇ ਆਪਾਂ ਲਾਉਂਦੇ ਆ ਤੜਕਾ ਦੂਜੇ ਪਾਸੇ, ਜਦ ਤੱਕ ਇਹ ਰਿੱਝ ਜੂਗਾ। ਹਾਂਜੀ, ਇੱਧਰ ਆਪਾਂ ਪਾ ਲਿਆ ਬਾਟੀ 'ਚ ਘਿਓ, ਹੁਣ ਲਾਉਣ ਲੱਗਿਆ ਤੜਕਾ। ਹਾਂਜੀ, ਇੱਧਰ ਆਪਣਾ ਤੜਕਾ ਭੁੱਜ ਚੁੱਕਿਆ, ਹੁਣ ਆਪਾਂ ਤੜਕਾ ਪਾ ਦਾਂਗੇ ਵਿੱਚ ਸਾਗ ਦੇ। ਇਹ ਦਵਾਂਗੇ ਹਿਲਾ। ਆਪਣਾ ਸਾਗ ਮਲਾਈ ਵਰਗਾ ਬਣ ਕੇ ਤਿਆਰ ਆ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਗ ਬਣਿਆ, ਚਲਾਈ ਦਾ ਸਾਗ ਬਿਲਕੁਲ ਮਲਾਈ ਵਰਗਾ। ਹਾਂਜੀ, ਦੇਖੋ ਕਿੰਨਾ ਵਧੀਆ ਵਿੱਚ ਪਾਇਆ ਘਿਓ, ਸਾਗ ਤੇ ਨਾਲ ਮੱਕੀ ਦੀ ਰੋਟੀ ਹੋਵੇ ਤਾਂ ਕਿੰਨਾ ਨਜ਼ਾਰਾ ਆਊਗਾ ਖਾਣ ਦਾ। ਬਣਾ ਕੇ ਜ਼ਰੂਰ ਦੇਖਿਓ, ਟਰਾਈ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਸਾਗ ਬਣਦਾ। ਜੇ ਸਵਾਦ ਲੱਗਿਆ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹਾਂਜੀ, ਤੁਸੀਂ ਵੀ ਇਸ ਤਰੀਕੇ ਨਾਲ ਸਾਗ ਬਣਾਓ ਚਲਾਈ ਦਾ, ਬਹੁਤ ਹੀ ਆਸਾਨ ਤੇ ਸੌਖਾ ਤਰੀਕਾ, ਤੇ ਬਣਾ ਕੇ ਦੇਖੋ ਤੇ ਖਾ ਕੇ ਦੇਖੋ ਕਿੰਨਾ ਟੇਸਟੀ ਬਣਦਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.